ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਲੱਗੇ ਹਾਂ ਜੀ ਨਿੰਬੂ ਦਾ ਅਚਾਰ ਬਣਾਉਣ। ਅੱਜ ਮੇਰੀ ਮੰਮੀ ਆਏ ਹੋਏ ਨੇ, ਮੈਂ ਉਹਨਾਂ ਤੋਂ ਅਚਾਰ ਪਵਾਉਂਦੀ ਹਾਂ। ਮਿੱਠਾ ਅਚਾਰ ਹੈ। ਮੇਰੀ ਮੰਮੀ ਨੇ ਉੱਪਰ ਕੱਟ ਲਾ ਦਿੱਤੇ, ਦੇਖੋ ਇੱਦਾਂ ਲਾਏ ਆ, ਦੇਖੋ ਤੁਸੀਂ। ਇਹ ਡੰਡੀ ਕਿੰਨੀ ਤੇ ਨਹੀਂ ਲਾਣੇ, ਉੱਪਰ ਤੇ ਲਾਣੇ ਨਿੰਬੂ ਦੇ। ਦੇਖੋ ਸਵਾਰ ਕੇ ਦੇਖੋ ਤੁਸੀਂ, ਇੱਦਾਂ ਇਹਦੇ ਵਿੱਚ ਮਸਾਲਾ ਭਰ ਜੂਗਾ। ਇੱਧਰ ਤੇ ਨਹੀਂ ਕਹਿੰਦੇ ਮੰਮੀ ਲਾਣਾ, ਉੱਤੇ ਲਾਣਾ ਕੱਟ ਇੱਦਾਂ। ਮੈਂ ਵੀ ਸਿੱਖਣ ਲੱਗਿਆ ਆਪਣੀ ਮੰਮੀ ਕੋਲੋਂ, ਵੈਸੇ ਮੈਨੂੰ ਆਉਂਦਾ ਪਰ ਚਲੋ ਦੁਬਾਰਾ ਸਿੱਖ ਲੈਂਦੇ ਹਾਂ। ਇਹ ਇੱਦਾਂ ਇਹਦੇ ਵਿੱਚ ਭਰ ਦੇਣਾ ਮਸਾਲਾ। ਹਾਂ, ਮੰਮੀ ਦੱਸਦੇ ਆ ਵੀ ਇੱਦਾਂ ਦਾ ਇਹਦੇ ਵਿੱਚ ਪਾਉਣਾ ਹੁੰਦਾ ਹੈ। ਜੇ ਜ਼ਿਆਦਾ ਗਿੱਲਾ ਨਹੀਂ ਚਾਹੀਦਾ ਤਾਂ ਇਹਦੇ 'ਚ ਪਾਣੀ ਕੱਢ ਦੇਣਾ ਚਾਹੀਦਾ ਇੱਕ ਰਾਤ ਰੱਖ ਕੇ, ਨਮਕ ਲਾ ਕੇ ਥੋੜ੍ਹਾ। ਬਟ ਮੈਂ ਕੱਢਿਆ ਨਹੀਂ ਪਾਣੀ, ਇੱਦਾਂ ਹੀ ਪਾ ਲਿਆ, ਕਿਉਂਕਿ ਅਸੀਂ ਅਜਵਾਇਣ ਪਾ ਦੇਣੀ ਥੋੜ੍ਹੀ, ਉਹ ਸੋਕ ਲੈਂਦੀ ਹੈ ਪਾਣੀ। ਸਿਆਣਿਆਂ ਦੀਆਂ ਗੱਲਾਂ ਸਿੱਖ ਲੈਣੀਆਂ ਚਾਹੀਦੀਆਂ ਜੀ। ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਹੈ, ਮੰਮੀ ਦੀ ਸੋਚ ਹੋਈ ਜਾਂਦੀ ਹੈ ਕਿੱਦਾਂ ਕੱਟਾਂਗੇ। ਦੇਖੋ, ਇੱਕ ਦਿਨ ਜਾਣਾ ਤਾਂ ਸਭ ਨੇ ਹੀ ਆ, ਪਰ ਮੈਨੂੰ ਹਰ ਇੱਕ ਨੂੰ ਬੰਦੇ ਨੂੰ ਆਪਣੀ ਮਾਂ ਬਾਪ ਦਾ ਪਿਆਰ ਹੁੰਦਾ।
ਥੋੜ੍ਹੀ ਦੇਰ ਵਾਸਤੇ ਆਏ ਤੇ ਕਹਿੰਦੇ, ਚੱਲ ਮੈਂ ਤੇਰਾ ਅਚਾਰ ਪਾ ਦਾਂ। ਕਿੰਨਾ ਪਿਆਰ ਹੁੰਦਾ ਮਾਵਾਂ ਦਾ, ਮਾਵਾਂ ਨੂੰ ਧੀਆਂ ਦਾ। ਦੇਖੋ ਜੀ, ਅਸੀਂ ਸਾਰੇ ਚੀਰ ਲਏ ਨਿੰਬੂ। ਹੁਣ ਅਸੀਂ ਉਹ ਵੀਡੀਓ ਸਾਡੇ ਸਾਡੇ ਤੋਂ ਸਕਿੱਪ ਹੋ ਗਈ ਉਹ ਵੀਡੀਓ। ਇਹਦੇ 'ਚ ਅਸੀਂ ਪਾਇਆ ਨਮਕ, ਜੀਰਾ, ਅਜਵਾਇਣ ਅਤੇ ਚੀਨੀ, ਖੰਡ, ਜਿਵੇਂ ਚੀਨੀ, ਸ਼ੂਗਰ ਜਿਹਨੂੰ ਕਹਿੰਦੇ ਹਾਂ। ਮਿੱਠਾ ਬਣਾਉਣਾ ਨਾ ਅਸੀਂ ਅਚਾਰ ਆਹ, ਇਸ ਕਰਕੇ ਅਸੀਂ ਵਿੱਚ ਮਿਰਚਾਂ ਪਾਈਆਂ ਥੋੜ੍ਹੀ ਜਿਹੀ, ਕਿਉਂਕਿ ਬੈਲੈਂਸ ਹੋ ਜਾਂਦਾ ਹੈ ਥੋੜ੍ਹਾ ਜਿਹਾ। ਉਸ ਅਸੀਂ ਤੁਹਾਨੂੰ ਦਿਖਾਉਣਾ ਭੁੱਲ ਗਏ, ਪਹਿਲਾਂ ਪਾ ਕੇ ਰੱਖਿਆ ਸੀ, ਇੱਦਾਂ ਹੀ ਮਿਕਸ ਕਰਤਾ, ਇਹਦੇ ਵਾਸਤੇ ਸੌਰੀ ਹੈ ਜੀ। ਅਸੀਂ ਸੱਚ ਦੋ ਇਲਾਇਚੀਆਂ ਪਾਈਆਂ, ਦੋ ਚਾਰ ਇਹਦੇ 'ਚ ਹਰੀਆਂ, ਖੁਸ਼ਬੂ ਵਾਸਤੇ। ਹਰੀ ਇਲਾਚੀ ਬਹੁਤ ਸੋਹਣੀ ਲੱਗਦੀ ਹੈ ਕੁੱਟ ਕੇ ਪਾਈ, ਬਰੀਕ ਪੀਸ ਕੇ ਕਰਸ਼ ਕਰਕੇ ਪਾ ਲਈ। ਦੇਖੋ, ਮੇਰੀ ਮੰਮੀ ਨੇ ਹੁਣ ਭਰ ਕੇ ਇਹ ਪਾ ਵੀ ਦਿੱਤਾ ਅਚਾਰ। ਦੇਖੋ, ਇਹ ਅਚਾਰ ਜੀ ਸਾਲ ਡੇਢ ਸਾਲ, ਡੇਢ ਦੋ ਸਾਲ ਨਹੀਂ ਖਰਾਬ ਹੁੰਦਾ, ਬਸ ਇੰਨੇ ਵਿੱਚ ਖਾਇਆ ਹੀ ਜਾਂਦਾ। ਮਾਂ ਦੇ ਹੱਥ ਦਾ ਤਾਂ ਇਹ ਵੀ ਅਲੱਗ ਹੁੰਦਾ ਜੀ। ਮੇਰੀ ਮੰਮੀ ਆਏ ਸਾਲ ਸਾਨੂੰ ਅਚਾਰ ਪਾ ਕੇ ਦਿੰਦੇ ਆ। ਬਹੁਤ ਸ਼ੌਂਕ ਹੈ ਇਹਨਾਂ ਨੂੰ ਅਚਾਰ ਪਾਉਣ ਦਾ। ਮਾਵਾਂ ਵਰਗਾ ਪਿਆਰ ਕਿੱਥੇ ਲੱਭਦਾ ਜੀ।
ਵੀਡੀਓ ਥੋੜ੍ਹੀ ਲੰਬੀ ਹੋ ਗਈ ਕਿਉਂਕਿ ਮੈਂ ਕੱਟੀ ਨਹੀਂ, ਫਿਰ ਮੈਂ ਕਿਹਾ ਚੱਲ ਕੋਈ ਨਾ, ਸਾਰੇ ਪਾ ਦਿੰਦੇ ਆਪਾਂ। ਕਿੰਨੀ ਬਰੀਕੀ ਨਾਲ ਮੰਮੀ ਭਰਦੇ ਆ ਸਾਰੇ ਨਿੰਬੂ 'ਚ। ਅੱਜ ਅਸੀਂ ਸਾਰੀ ਵੀਡੀਓ ਪਾ ਵੀਡੀਓ ਪਾ ਦਿੱਤੀ ਕਿਉਂਕਿ ਅਸੀਂ ਕੱਟ ਨਹੀਂ ਕੀਤੀ ਵਿੱਚੋਂ। ਕੋਈ ਗੱਲ ਨਹੀਂ। ਇਹ ਬਾਅਦ ਜਿਹੜਾ ਬਚਿਆ ਸੀ ਆਹ ਜੋ ਵੀ ਮਿਕਸਚਰ, ਇਹਦੇ 'ਚ ਉੱਪਰ ਪਾ ਦਿੱਤਾ ਸਾਰਾ ਅਸੀਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰਿਓ ਪਲੀਜ਼, ਤਾਂ ਕਿ ਸਾਡਾ ਹੌਸਲਾ ਵੱਧ ਸਕੇ, ਅਸੀਂ ਦੁਬਾਰਾ ਹੋਰ ਵੀਡੀਓ ਪਾ ਸਕੀਏ। ਬਸ ਹੁਣ ਰੱਖ ਦੇਣਾ ਜੀ, ਪੰਦਰਾਂ ਦਿਨ 'ਚ ਅਚਾਰ ਤਿਆਰ ਹੋ ਜਾਣਾ ਸਾਡਾ।